ਮੈਂ ਜਿਹੜੇ ਅਖਬਾਰ ਨੇ ਆ ਗੱਲ ਕਹੀ ਹੈ ਉਹਨਾਂ ਨੂੰ ਮੈਂ ਲੀਗਲ ਨੋਟਿਸ ਭੇਜਾਂ ਐ ਇਹ ਹੁਣ ਭੱਜਦੇ ਫਿਰਦੇ ਨੇ ਤੇ ਉਹਨਾਂ ਨੂੰ ਮੈਂ ਅਦਾਲਤਾਂ ਤਾਈਂ ਖਿੱਚਾਂਗੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀਆਂ ਕਿ ਜਰਾ ਰਿਕਾਰਡ نکਾਲੋ ਮੇਰਾ ਜਿੰਨਾ ਦੋਰਾ ਹੁੰਦਾ ਮੈਂ ਕਿੰਨੇ ਚੈੱਕ ਕਿੰਨੇ ਹਲਕਾ ਚ ਵੰਡ ਕੇ ਜਾਂਦੀਆਂ ਮੇਰੇ 10 ਕਰੋੜ ਵਿੱਚੋਂ ਮਸਾ ਮੈਨੂੰ ਲੱਗਦਾ 80 ਲੱਖ ਬਾਕੀ ਸਾਰੇ ਮੇਰੇ ਫੰਡ ਡਿਸਟ੍ਰਿਬਿਊਟ ਹੋ ਗਏ ਨੇ ਉਹ ਪੈਸੇ ਲਗਵਾ ਕੇ ਉਹਨਾਂ ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਲੈਣਾ ਸਰਕਾਰ ਦਾ ਫਰਜ਼ ਹੁੰਦਾ ਮੇਰਾ ਕੰਮ ਹੁੰਦਾ ਚੈੱਕ ਦੇਣਾ ਕੰਮ ਕਰਵਾਉਣਾ ਸਰਕਾਰ ਦਾ ਹੁੰਦਾ ਹੁਣ ਇਹਨਾਂ ਨੇ ਆਪਣਾ ਕੰਮ ਨਹੀਂ ਕੀਤਾ ਤੇ ਇਹ ਜਨਨ ਵਾਲੇ ਉਹ ਪਿਤਾਉ ਖਬਰ ਵਾਲੇ ਜਨਨ ਜਿਨ੍ਹਾਂ ਨੂੰ ਸਰਕਾਰਾਂ ਵੱਲੋਂ ਇਸ਼ਤਿਹਾਰ ਮਿਲਦੇ ਨੇ ਤੇ ਇਸ਼ਤਿਹਾਰ ਦੇ ਬਦਲੇ ਚ ਵਿਰੋਧੀਆਂ ਦੇ ਖਿਲਾਫ ਇਹ ਮੈਂ ਚਾਰ ਵਾਰੀ ਆਇਆ ਨਹੀਂ ਜਿੱਤੀ ਕਿਉਂਕਿ ਮੈਂ ਆਪਣੇ ਪੈਸੇ ਦਵਾ ਕੇ ਰੱਖੇ ਮੈਂ ਤਾਂ ਆਪਣੇ ਗ੍ਰਾਂਟ ਤੋਂ ਵੀ ਆਪਣੇ ਜੇਬ ਤੋਂ ਵੀ ਮੈਂ ਖਰਚਣ ਵਾਲੀਆਂ ਸੋ ਇਹ ਕੱਲਾ ਮੈਨੂੰ ਦੱਸਣ ਦੀ ਲੋੜ ਨਹੀਂ ਤੁਸੀਂ ਬਟਿੰਡੇ ਰਹਿੰਦੇ ხਾ ਨੂੰ ਭਲੀ ਭਾਲੀ ਪਤਾ ਹੋਣਾ ਚਾਹੀਦਾ ਹੈ ਕਿ ਬਟਿੰਡੇ ਦਾ ਸੁਵਾਰ ਕਿਨੇ ਕੀਤਾ ਹੈ ਉਹ ਇੱਕੇ ਸੁਆ ਦੇ ਪਟ ਪਟਨ ਦੇ ਨਾਲ ਇਸ پورے ਇਲਾਕੇ ਵਿੱਚ ਜੇ ਦੱਸਦੇ ਨੇ ਸਾਰੇ 4-5 5 ਫੁੱਟ ਤੱਕ ਵੀ ਪਾਣੀ ਆ ਗਿਆ ਲੋਕਾਂ ਨੂੰ ਆਪਣੇ ਘਰਾਂ ਛੱਡ ਕੇ ਘਰੋਂ ਬਾਹਰ 2-3-3 ਦਿਨ ਰਹਿਣਾ ਪਿਆ ਤੇ ਜਿਹੜੇ ਇੱਥੇ ਰਹਿ ਗਏ ਸੀ ਉਹ ਆ ਵੀ ਦੱਸਦੇ ਨੇ ਕਿ ਇਹ ਸੂਏ ਦੇ ਪਾਣੀ ਰੋਕਣ ਵਾਸਤੇ ਇੱਕ ਦਿਨ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਆਨਕ ਕੇ ਸਾਰtak ਵੀ ਲੈਣੀ ਸੀ ਪਿੱਛੋਂ ਪਾਣੀ ਬੰਦ ਕਰਨ ਵਾਸਤੇ ਵੀ ਲੋਕਾਂ ਨੇ ਆਪ ਜਾ ਕੇ ਪੁੱਛੋ ਪਾਣੀ ਬੰਦ ਕਰਾਇਆ ਤੇ ਤੁਸੀਂ ਸੋਚੋ ਜੇ ਇੱਕ ਦਿਨ ਪਾਣੀ ਵਗਦਾ ਰਹੇ ਕਿੰਨਾ ਪਾਣੀ ਕਿੰਨਾ ਭਰ ਗਿਆ ਹੋਣਾ 5-5 ਫੁੱਟ ਤਾਂ ਹੀ ਲੋਕੀ ਦੱਸ ਰਹੇ ਨੇ ਮੇਰੇ ਨਾ ਵਿਚਾਰਿਆਂ ਨੇ ਆਪ ਮਿਹਨਤ ਕਰਕੇ ਬੱਟੇ-ਗੱਟੇ ਲਾ ਕੇ ਉਹ ਸੂਏ ਨੂੰ ਜਿੰਨਾ ਇਹ ਰੋਕ ਸਕਦੇ ਸੀ ਪ੍ਰਸ਼ਾਸਨ ਤਾਂ 2-3 ਦਿਨ ਬਾਅਦ ਪਹੁੰਚਿਆ ਤੇ ਉਹਦੇ ਬਾਅਦ ਲੰਗਰ ਪਾਣੀ ਦਾ ਇੰਤਜ਼ਾਮ ਵੀ ਗੁਰਦੁਆਰਾ ਸਾਹਿਬ ਤੋਂ ਹੋਇਆ ਤੇ ਮੈਂ ਜਦ ਫੋਨ ਕਰਕੇ ਮੈਂ ਪੁੱਛਿਆ ਵੀ ਇੱਥੇ ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਘਰ ਫਟੇ ਜਿੰਨੇ ਜਿਹੜਾ 4 ਦਿਨ ਬਾਅਦ ਉਹਨਾਂ ਘਰੇ ਆਏ ਨੇ ਘਰਾਂ ਦਾ ਨੁਕਸਾਨ ਹੋਇਆ ਗਲੀਆਂ ਨਾਲੀਆਂ ਦਾ ਨੁਕਸਾਨ ਹੋਇਆ ਜਿੱਥੇ ਆਪਾਂ ਕੰਮ ਕੀਤਾ ਸੀ ਉਥੇ ਸੀਵਰ ਦਾ ਕੰਮ ਵੀ ਸਾਰਾ ਖਰਾਬ ਹੋਇਆ ਤਾਂ ਮੈਂ ਬੇਨਤੀ ਕੀਤੀ ਕਿ ਪ੍ਰਸ਼ਾਸਨ ਤਾਂ ਇੱਥੋਂ ਸਰਕਾਰ ਵੱਲੋਂ ਕੋਈ ਐਮਸੀ ਆਇਆ ਹੈ ਕੋਈ ਐਮਐਲਏ ਆਇਆ ਹੈ ਕੋਈ ਅਫਸਰ ਆਇਆ ਹੈ ਕੁਛ ਅਤੇ ਮੁਆਵਜ਼ਾ ਵੀ ਕੋਈ ਗੱਲ ਹੋਈ ਹੈ ਤੇ ਲੋਕੀ ਦੱਸਦੇ ਨੇ ਕੁਛ ਵੀ ਨਹੀਂ ਹੋਇਆ ਦੇਸੀ ਸਾਹਿਬ ਨੂੰ ਫੋਨ ਕਰਕੇ ਮੈਨੂੰ ਜਵਾਬ ਬਲ ਕੇ ਆ ਮਿਲਦਾ ਹੈ ਕਿ ਆ ਤਾਂ ਇਲੀਗਲ ਕਾਲ ਨਹੀਂ ਹੈ ਤੇ ਮੈਂ ਪੁੱਛਣਾ ਚਾਹਦੀ ਆ ਕਿ ਆਹੀ ਸਾਈ ਨਗਰ ਚ ਜਸ਼ਨੋਮੀ ਖਾਲੀ ਗਲੀ ਸਰਕਾਰ ਚ ਗਈ ਮੈਂ ਇੱਥੇ ਸੀਵਰ ਵੀ ਪਵਾਇਆ ਸੀ ਇੱਥੇ ਅਸੀਂ ਬਿਜਲੀ ਦਾ ਮੀਟਰ ਵੀ ਦਿੱਤੇ ਸੀ ਤੇ ਉਹਦੇ ਬਾਅਦ ਜੇ ਤਿੰਨ ਗਲੀਆਂ ਹੋ ਚਾ ਵਾਦੀ ਆ ਗਈ ਹੈ ਤੇ ਭਾਵੇਂ ਕਾਂਗਰਸ ਹੋਵੇ ਤੇ ਭਾਵੇਂ ਆਮ ਆਦਮੀ ਹੋਵੇ ਨਾ ਸੀ ਵਰਦਾ ਇੱਕ ਟੱਕਾ ਦਾ ਪਾਈਪ ਪਿਆ ਤੇ ਨਾ ਹੀ ਕੋਈ ਦਜੀ ਦਾ ਮੀਟਰ ਪਿਆ ਦੱਸੋ ਜੇ ਕੋਈ ਕੁਝ ਪਿਆ ਉਹ ਬਾਅਦ ਵਿੱਚ ਕਿ ਭਾਈ ਸੰਤਾ ਜਿੱਤਾਈ ਜਾ ਰਹੀ ਹੈ ਇਹ ਰਾਤ ਨੂੰ ਤੋਂ ਉੱਦ ਦੋ ਵਾਰੀ ਟੁੱਟੂ ਕਿ ਹਾਂ ਜੀ 2017 ਚੇੜੀ ਜਦ ਟੁੱਟਿਆ ਸੀ ਇੱਥੇ ਆ ਕੇ ਆਪਾਂ ਪੂਰਾ ਰਾਤ ਨੂੰ ਅਸੀਂ ਪੂਰਾ ਇੱਥੇ ਆ ਕੇ ਸਾਰਾ ਕੁਝ ਦੇਖ ਕੇ ਜਿੰਨੀ ਮਦਦ ਆਪਾਂ ਕਰ ਸਕਦੇ ਸੀ ਆਪਾਂ ਕੀਤੀ ਤਾਂ ਵੀ ਕੋਈ ਨਹੀਂ ਪਹੁੰਚਿਆ ਸੀਗਾ ਤੇ ਹੁਣ ਵੀ ਮੈਂ ਬੇਨਤੀ ਆਹੀ ਕਰਦੀਆਂ ਕਿ ਅਜੇ ਤਾਂ ਮੀਂਹ ਸ਼ੁਰੂ ਹੋਇਆ ਇਸ ਇਲਾਕੇ 'ਚ ਹੈ ਬਾਕੀ ਦੇਸ਼ਾਂ 'ਚ ਜਿੱਥੇ ਮੀਂਹ ਨਾਲ ਵੱਡੀ-ਵੱਡੀ ਬਾੜ ਆਈ ਹੈ ਬਹੁਤ ਵੱਡਾ ਨੁਕਸਾਨ ਹੋਇਆ ਹੈ ਫਟਾ ਜਾ ਸ਼ੁਰੂ ਹੋਇਆ ਹੈ ਤੇ ਸ਼ੁਰੂ ਹੋਣ ਸਾਰੀ ਜਿੰਨਾ ਨੁਕਸਾਨ ਹੋ ਗਿਆ ਦਾ ਚਾਰ ਦਿਨ ਹੋਰ ਜੇ ਮੀਂਹ ਪਜੂਗਾ ਤਾਂ ਕੀ ਹਾਲਾਤ ਹੋਣਗੇ ਮੈਂ ਪੀਸੀ ਸਾਹਿਬ ਨੂੰ ਬੇਨਤੀ ਕੀਤੀ ਹੈ ਉਸ ਸਮੇਂ ਨੂੰ ਚੰਗੀ ਤਰ੍ਹਾਂ ਚੈੱਕ ਕਰਨ ਕਿਉਂਕਿ ਇੱਥੇ ਬਾਰ-ਬਾਰ ਇਹ ਚੀਜ਼ ਹੁੰਦੀ ਹੈ ਕਿ ਉਹਨਾਂ ਨੇ ਤੁਸੀਂ ਆਏ ਹੋ ਜਿਹੜੇ ਲੋਕਾਂ ਦੀ ਨੰਗਲ ਹੈ ਕਿ ਇਹ ਦੇ ਛੱਤਾ ਕਰੀਏ ਕਿ ਇਹ ਦੇ ਪਿਆਰ ਕੀ ਸੀ ਦਾ ਸਾਮਾਨ ਤਾਂ ਖਰਾਬ ਹੋ ਗਿਆ ਤੁਸੀਂ ਆਉਦੇ ਕੋਈ ਕੁਝ ਮਦਦ ਕੀਤੀ ਹੈ ਨਹੀਂ ਦੇਖੋ ਅੱਜ ਤਾਂ ਮੈਂ ਅੱਜ ਪਹੁੰਚੀ ਆ ਅੱਜ ਇਹਨਾਂ ਨੇ ਦੱਸਿਆ ਹੈ ਦੇ ਇਸ ਸਾਹਬ ਨੂੰ ਬੇਤੀ ਕਰਕੇ ਕਿ ਪ੍ਰਸ਼ਾਸਨ ਦੇ ਬੰਦੇ ਇੱਥੇ ਭੇਜਣ ਇਹਨਾਂ ਵਿਚਾਰਿਆਂ ਨੇ ਜਿਨ੍ਹਾਂ ਦਾ ਨੁਕਸਾਨ ਹੋ ਉਹਨਾਂ ਦੀ ਅਰਜ਼ੀ ਬਣਾ ਕੇ ਸਰਕਾਰੀ ਖਜ਼ਾਨੇ ਤੋਂ ਜੋ ਇਹਨਾਂ ਨੂੰ ਮੁਆਵਜ਼ਾ ਮਿਲ ਸਕਦਾ ਉਹ ਦੇਣ ਜਦ ਇਹ ਮੀਸਾਰਾ ਹੋ ਜੂਗਾ ਜਾਂ ਸਾਰਾ ਮੀਟ ਪੈਕੇ ਖਤਮ ਹੋ ਜੂਗਾ ਉਸ ਤੋਂ ਬਾਅਦ ਜੋ ਆਪਾਂ ਮਦਦ ਕਰ ਸਕਦੇ ਮੈਂ ਤਾਂ ਇੱਥੇ ਇਹਨਾਂ ਦੇ ਨਾਲ ਹੀ ਪਿਛਲੇ 15 ਸਾਲ ਤੋਂ ਸ਼੍ਰੋਮਣੀ ਅਕਾਲੀ ਦਾ ਮੈਂ ਇਹਨਾਂ ਦੇ ਨਾਲ ਖੜਿਆ ਜਿਹੜਾ ਕੰਮ ਇੱਥੇ ਆਪਣੇ ਵੱਲ ਹੋਇਆ ਗਾਂ ਵੀ ਜਨਾ ਹੋਣਾ ਜਿੰਨੇ ਆਪਾਂ ਐਮਪੀ ਜੋ ਕਰ ਸਕਦਾ ਐਮਪੀ ਦੇ ਜਿੰਨੀ ਹਦਾਇਤਾਂ ਦੇ ਕੋ ਜੋ ਹੋ ਸਕਦਾ ਪੂਰਾ ਕੀਤਾ ਜਾਊਗਾ ਬੀਬਾ ਜੀ ਦੀ ਗੱਲ ਲੇਕਿਨ ਸੂਬੇ ਦਾ ਖਜ਼ਾਨਾ ਜਿਨ੍ਹਾਂ ਦੇ ਹੱਥ 'ਚ ਫਰਜ਼ ਉਹਨਾਂ ਦਾ ਬਣਦਾ ਐ ਅੱਜ ਮੈਂ ਉਹਨਾਂ ਨੂੰ ਅਪੀਲ ਕਰਦੀ ਆ ਕਿ ਆ ਕੇ ਗਰੀਬਾਂ ਦੀ ਬਾਪ ਪੜਨ ਬੀਬਾ ਜੀ ਇਹ ਗੱਲ ਕਰੀਏ ਥੋੜੇ ਵਿਰੋਧੀ ਥੋੜੇ ਤੇ ਤੰਜ ਕਸਦੇ ਨਜ਼ਰ ਆ ਰਿਹਾ ਵੀ ਬੀਬਾ ਜੀ ਨੇ ਆਪਣੇ ਫੰਡ ਤੋਂ ਮੈਂਜ 10% ਵੀ ਨਹੀਂ ਖਰਚਿਆ ਮੈਂ ਜਿਹੜੇ ਅਖਬਾਰ ਨੇ ਆ ਗੱਲ ਕਹੀ ਐ ਉਹਨਾਂ ਨੂੰ ਮੈਂ ਲੀਗਲ ਨੋਟਿਸ ਭੇਜਾਂ ਐ ਇਹ ਹੁਣ ਭੱਜਦੇ ਫਿਰਦੇ ਨੇ ਤੇ ਉਹਨਾਂ ਨੂੰ ਮੈਂ ਅਦਾਲਤਾਂ ਤੱਕ ਖਿੱਚਾਂਗੀ ਮੈਂ ਕੀ ਜਰਾ ਰਿਕਾਰਡ نکਾਲੋ ਮੇਰਾ ਜਿੰਨਾ ਦੋਰਾ ਹੁੰਦਾ ਮੈਂ ਕਿੰਨੇ ਚੈੱਕ ਕਿੰਨੇ ਹਲਕਾ ਚ ਵੰਡ ਕੇ ਜਾਂਦੀਆਂ ਮੇਰੇ 10 ਕਰੋੜ ਵਿੱਚੋਂ ਮਸਾ ਮੈਨੂੰ ਲੱਗਦਾ 80 ਲੱਖ ਬਜੇ ਬਾਕੀ ਸਾਰੇ ਮੇਰੇ ਫੰਡ ਡਿਸਟ੍ਰਿਬਿਊਟ ਹੋ ਗਏ ਨੇ ਉਹ ਪੈਸੇ ਲਗਵਾ ਕੇ ਉਹਨਾਂ ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਲੈਣਾ ਸਰਕਾਰ ਦਾ ਫਰਜ਼ ਹੁੰਦਾ ਮੇਰਾ ਕੰਮ ਹੁੰਦਾ ਚੈੱਕ ਦੇਣਾ ਕੰਮ ਕਰਵਾਉਣਾ ਸਰਕਾਰ ਦਾ ਹੁੰਦਾ ਹੁਣ ਇਹਨਾਂ ਨੇ ਆਪਣਾ ਕੰਮ ਨਹੀਂ ਕੀਤਾ ਤੇ ਇਹ ਜਨਨ ਨਾਲੇ ਉਹ ਪਿਤਾਉ ਅਖਬਾਰ ਵਾਲੇ ਜਨਨ ਜਿਨ੍ਹਾਂ ਨੂੰ ਸਰਕਾਰਾਂ ਵੱਲੋਂ ਇਸ਼ਤਿਹਾਰ ਮਿਲਦੇ ਨੇ ਇਹ ਇਸ਼ਤਿਹਾਰ ਦੇ ਬਦਲੇ ਚ ਵਿਰੋਧੀਆਂ ਦੇ ਖਿਲਾਫ ਇਹ ਮੈਂ ਚਾਰ ਵਾਰੀ ਐ ਨਹੀਂ ਜਿੱਤੀ ਕਿਉਂਕਿ ਮੈਂ ਆਪਣੇ ਪੈਸੇ ਦਵਾ ਕੇ ਰੱਖੇ ਮੈਂ ਤਾਂ ਆਪਣੇ ਗ੍ਰਾਂਟ ਤੋਂ ਹੀ ਆਪਣੇ ਜੇਬ ਤੋਂ ਵੀ ਮੈਂ ਖਰਚਣ ਵਾਲੀਆਂ ਸੋ ਇਹ ਕੱਲਾ ਮੈਨੂੰ ਦੱਸਣ ਦੀ ਲੋੜ ਨਹੀਂ ਤੁਸੀਂ ਬਟਿੰਡੇ ਰਹਿੰਦੇ ხਾਲੂ ਭਲੀ ਭਾਲੀ ਪਤਾ ਹੋਣਾ ਚਾਹੀਦਾ ਹੈ ਕਿ ਬਟਿੰਡੇ ਦਾ ਸੁਭਾਰ ਕਿਨੇ ਕੀਤਾ ਹੈ ਬੀਬਾ ਜੀ ਪੀੜਤ ਪਰਿਵਾਰਾਂ ਲਈ ਕੀ ਮਦਦ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਖਾਸ ਕਰਕੇ ਅੱਜ ਤਹ ਇਹਨਾਂ ਦੇ ਕੋਲ ਪਹੁੰਚਿਆ ਹੁਣ ਆਪਣੇ ਬੰਦੇ ਜਿਹੜੇ ਵਰਕਰ ਇੱਥੇ ਨੇ ਜਿਨ੍ਹਾਂ ਪਰਿਵਾਰਾਂ ਨੂੰ ਜਿਵੇਂ ਜਿਵੇਂ ਲੋੜ ਜੋ ਹੈਗੀ ਉਹ ਜਿਵੇਂ ਦੱਸਣਗੇ ਉਸ ਹਿਸਾਬ ਨਾਲ ਮਦਦ ਕੀਤੀ ਜਾ